ਪਾਕਿਸਤਾਨ ਨੂੰ ਜਵਾਬ ਦੇਣ ਦੇ ਲਈ ਭਾਰਤ ਸਰਕਾਰ ਐਕਸ਼ਨ ਦੇ ਵਿੱਚ ਹੈ। 7 ਸੂਬਿਆਂ ਨੂੰ ਨਾਗਰਿਕ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਮੌਕ ਡਰਿੱਲ ਦੇ ਆਦੇਸ਼ ਦਿੱਤੇ ਗਏ ਨੇ। ਗ੍ਰਹਿ ਮੰਤਰਾਲੇ ਨੇ ਸੂਬਿਆਂ ਨੂੰ ਲਿਖਤੀ ਆਦੇਸ਼ ਜਾਰੀ ਕੀਤੇ ਨੇ। 7 ਮਈ ਨੂੰ ਸੂਬਿਆਂ ਦੇ ਵਿੱਚ ਮੌਕ ਡਰਿੱਲ ਕੀਤੀ ਜਾਏਗੀ। ਹਵਾਈ ਹਮਲੇ ਦੀ ਚੇਤਾਵਨੀ ਦੇਣ ਵਾਲਾ ਸਾਇਰਨ ਵੀ ਵਜਾਇਆ ਜਾਏਗਾ। ਦੁਸ਼ਮਣ ਦੇ ਹਮਲੇ ਦੀ ਹਾਲਤ 'ਚ ਖੁਦ ਨੂੰ ਬਚਾਉਣ ਦੀ ਸਿਖਲਾਈ ਦਿੱਤੀ ਜਾਏਗੀ। ਕ੍ਰੈਸ਼ ਬਲੈਕ ਆਊਟ ਦੇ ਤਰੀਕਿਆਂ ਦੀ ਵੀ ਮੌਕ ਡਰਿੱਲ ਹੋਏਗੀ। ਖਾਸ ਉਪਕਰਨਾਂ ਅਤੇ ਬਿਲਡਿੰਗਾਂ ਨੂੰ ਸਮਾਂ ਰਹਿੰਦਿਆਂ ਸੁਰੱਖਿਅਤ ਕਰਨ ਲਈ ਵੀ ਮੌਕ ਡਰਿੱਲ ਹੋਏਗੀ। ਸੋ ਦੱਸ ਦਈਏ ਕਿ ਲੰਘੇ ਦਿਨੀ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਵੀ ਇੱਕ ਮੌਕ ਡਰਿੱਲ ਕੀਤੀ ਗਈ ਸੀ ਤੇ ਹੁਣ 7 ਸੂਬਿਆਂ ਨੂੰ ਲਿਖਤੀ ਆਦੇਸ਼ ਗ੍ਰਹਿ ਮੰਤਰਾਲੇ ਦੇ ਵੱਲੋਂ ਜਾਰੀ ਕੀਤੇ ਗਏ ਨੇ। 7 ਸੂਬਿਆਂ ਦੇ ਵਿੱਚ ਮੌਕ ਡਰਿੱਲ ਹੋਏਗੀ। ਦੁਸ਼ਮਣਾਂ ਦੇ ਹਮਲੇ ਤੋਂ ਲੋਕ ਕਿਸ ਤਰ੍ਹਾਂ ਬਚਣ, ਇਸ ਸੰਬੰਧੀ ਸਿਖਲਾਈ ਦਿੱਤੀ ਜਾਏਗੀ। ਇਸ ਦੇ ਨਾਲ ਹੀ ਸਾਇਰਨ ਵੀ ਵਜਾਇਆ ਜਾਏਗਾ ਤੇ ਭਲਕੇ ਮੌਕ ਡਰਿੱਲ ਹੋਏਗੀ। ਸੋ ਪਾਕਿਸਤਾਨ ਨੂੰ ਜਵਾਬ ਦੇਣ ਦੀ ਤਿਆਰੀ ਹੈ। 7 ਮਈ ਨੂੰ ਮੌਕ ਡਰਿੱਲ ਦੇ ਆਦੇਸ਼ ਨੇ। ਸਰਹੱਦੀ ਸੂਬਿਆਂ ਦੇ ਵਿੱਚ ਮੌਕ ਡਰਿੱਲ ਕੀਤੀ ਜਾਣੀ ਹੈ। ਹਵਾਈ ਹਮਲੇ ਦੀ ਚੇਤਾਵਨੀ ਦੇਣ ਵਾਲਾ ਸਾਇਰਨ ਵਜਾਇਆ ਜਾਏਗਾ। ਹਮਲੇ ਦੀ ਸਥਿਤੀ 'ਚ ਖੁਦ ਨੂੰ ਬਚਾਉਣ ਲਈ ਨਾਗਰਿਕ ਸੁਰੱਖਿਆ ਦਾ ਅਭਿਆਸ ਹੋਵੇਗਾ। ਕ੍ਰੈਸ਼ ਬਲੈਕਆਊਟ ਸਮੇਂ ਦੀ ਕਾਰਵਾਈ ਦਾ ਅਭਿਆਸ ਹੋਏਗਾ। ਖਾਸ ਉਪਕਰਨਾਂ ਤੇ ਇਮਾਰਤਾਂ ਨੂੰ ਸਮਾਂ ਰਹਿੰਦਿਆਂ ਸੁਰੱਖਿਅਤ ਕਰਨ ਦੀ ਡਰਿੱਲ ਹੋਏਗੀ। ਨਾਗਰਿਕਾਂ ਦੀ ਐਮਰਜੈਂਸੀ ਨਿਕਾਸੀ ਯੋਜਨਾ ਦੀ ਰਿਹਰਸਲ ਵੀ ਕਰਵਾਈ ਜਾਏਗੀ। ਸੋ ਕੱਲ ਯਾਨੀ ਕਿ 7 ਮਈ ਨੂੰ 7 ਸੂਬਿਆਂ ਦੇ ਵਿੱਚ ਮੌਕ ਡਰਿੱਲ ਹੋਣੀ ਹੈ।